दिवाली में अली और रमजान में राम, ये क्या बोल गए पंजाब के मुख्यमंत्री भगवंत मान। साथ ही उन्होंने स्पीच देते हुए कहा कि अयोध्या राम मंदिर पर सबको जाना चाहिए। अयोध्या को लेकर काफी कंट्रोवर्सी हो रही थी, कोई बधाई नहीं दी गई, कोई छुट्टी नहीं की गई, लेकिन भगवंत मान ने चुप्पी तोड़ते हुए कहा कि अयोध्या में सबको जाना चाहिए। देखिए आगे उन्होंने और क्या कहा।
ਰਾਮ ਮੰਦਿਰ ਬਣਿਆ ਅਯੁੱਧਿਆ 'ਚ, ਸਾਰਿਆਂ ਨੂੰ ਜਾਣਾ ਚਾਹੀਦਾ। ਸਾਡੀਆਂ ਦੀਵਾਲੀਆਂ, ਸਾਡੇ ਦੁਸ਼ਹਿਰੇ, ਸਾਡੀਆਂ ਲੋਹੜੀਆਂ, ਸਾਡੀਆਂ ਵਿਸਾਖੀਆਂ ਸਾਂਝੀਆਂ ਨੇ। ਰਮਜ਼ਾਨ, ਮੈਂ ਇੱਕ ਕਿਸੇ ਸੀਡੀ ਦੇ ਵਿੱਚ ਇਹ ਗੱਲ ਕਹੀ ਸੀ, ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ। ਰਮਜ਼ਾਨ ਅੰਗਰੇਜ਼ੀ 'ਚ ਕਿਵੇਂ ਲਿਖਿਆ ਜਾਂਦਾ ਹੈ? RAMZAN। ਪਹਿਲੇ ਤਿੰਨ ਅੱਖਰ ਕੀ ਨੇ? RAM, ਰਾਮ। ਯਾਨੀ ਕਿ ਤਿਉਹਾਰ ਮੁਸਲਮਾਨਾਂ ਦਾ, ਪਰ ਰਾਮ ਦਾ ਨਾਮ ਉਹਦੇ ਵਿੱਚ ਹੈ। ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ। ਦੀਵਾਲੀ ਕਿਵੇਂ ਲਿਖੀ ਜਾਂਦੀ ਹੈ? DIWALI। ਆਖਰੀ ਤਿੰਨ ਅੱਖਰ ਕੀ ਨੇ? ALI, ਅਲੀ। ਅਲੀ ਕੌਣ ਹੈ? ਮੁਸਲਮਾਨਾਂ ਦਾ ਗੁਰੂ ਹੈ। ਉਹ ਸਾਡੇ ਤਾਂ ਤਿਉਹਾਰਾਂ 'ਚ ਇੱਕ ਦੂਜਿਆਂ ਦੇ ਇਸ਼ਟਾਂ ਦੇ, ਦੇਵਤਿਆਂ ਦੇ ਨਾਮ ਨੇ। ਸਾਨੂੰ ਕਿਵੇਂ ਵੱਖ ਕਰ ਲਓਗੇ ਕਿ ਆਹ ਤਿਉਹਾਰ ਇਹਦਾ, ਆਹ ਤਿਉਹਾਰ ਇਹਦਾ? ਕਦੇ ਵੀ ਨਹੀਂ ਕਰ ਸਕਦੇ। ਸਾਰੇ ਜਾ ਕੇ ਆਓ। ਤੀਰਥ ਯਾਤਰਾ ਸ਼ੁਰੂ ਕੀਤੀ ਹੋਈ ਹੈ ਪੰਜਾਬ ਸਰਕਾਰ ਨੇ। ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ। ਹਾਂ, ਥੋੜ੍ਹਾ ਜਿਹਾ ਇਹਨਾਂ ਨੇ ਰੇਲਵੇ ਰੂਲਵੇ ਦਾ ਪੰਗਾ ਪਾਤਾ ਸੀ, ਹੁਣ ਮੰਨ ਗਏ। ਜਿੱਥੇ ਜਾਣਾ ਚਾਹੁੰਦੇ ਹੋ ਜਾ ਕੇ ਆਓ। ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਟਾਹਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਹਲੀ ਦੀ ਜਗ੍ਹਾ ਤੇ ਮੇਰੀ ਬੇਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜ਼ਿਆਦਾ ਪੂਜਣਯੋਗ ਹੈ। ਮੈਨੂੰ ਕੋਈ ਹੱਕ ਨਹੀਂ। ਜਿੱਥੋਂ ਜਿਹਨੂੰ ਸੰਤੁਸ਼ਟੀ ਮਿਲਦੀ ਹੈ ਮਿਲ ਲਓ। ਧਰਮ ਦੀ, ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਹੈ, ਧਰਮ ਦੀ, ਜਾਤੀ ਦੀ ਰਾਜਨੀਤੀ ਨਹੀਂ ਕਰਨੀ, ਰਾਜਨੀਤੀ ਕਰਨੀ ਹੈ ਕੰਮ ਦੀ। ਬਿਜਲੀ ਫ੍ਰੀ 90% ਘਰਾਂ ਨੂੰ, ਥਰਮਲ ਪਲਾਂਟ ਖਰੀਦ ਲਏ, ਨੌਕਰੀਆਂ ਦੇਈ ਜਾਂਦੇ ਆ, ਹਸਪਤਾਲ ਬਣੀ ਜਾਂਦੇ ਆ, ਇੰਡਸਟਰੀ ਆਈ ਜਾਂਦੀ ਹੈ ਔਰ ਕੋਈ ਕਰਪਸ਼ਨ ਨਹੀਂ। ਸਭ ਤੋਂ ਵੱਡੀ ਗੱਲ ਇਹ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ, ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਹੈ, ਬਸ ਇਦਾਂ ਹੀ ਕਾਇਮ ਰੱਖਿਓ।
ਮੈਂ ਇਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਹੈ। ਜੋ ਮਰਜ਼ੀ ਮੇਰੇ ਬਾਰੇ ਬੋਲੀ ਜਾਣ, ਮੈਨੂੰ ਓਨਾ ਚਿਰ ਕੋਈ ਫਿਕਰ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ। ਭਾਰਤ ਮਾਤਾ ਕੀ! ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ।